ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੋਹਾਲੀ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਹੈ। ਡੇਰਾਬੱਸੀ ਤੋਂ ਦੋ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਕੋਲੋਂ ਦਸ ਕਰੋੜ ਦੇ ਕਰੀਬ ਕਰੰਸੀ ਬਰਾਮਦ ਹੋਈ ਹੈ। ਪੂਰੀ ਜਾਣਕਾਰੀ ਨਾਲ ਜੁੜੇ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਇਹ ਮਾਮਲਾ ਕਿੱਥੋਂ ਦਾ ਹੈਗਾ ਤੇ ਇਹ ਨੌਜਵਾਨ ਕੌਣ ਨੇ ਤੇ ਕਿੱਥੋਂ ਕਾਬੂ ਕੀਤੇ ਗਏ ਨੇ ਤੇ ਕਰੰਸੀ ਜਿਹੜੀ ਹੈਗੀ ਉਹ ਕਿਹੜੀ ਹੈ?
ਅ, ਬਿਲਕੁਲ ਮਨਦੀਪ, ਇਹ ਮੋਹਾਲੀ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ। ਮੋਹਾਲੀ ਪੁਲਿਸ ਨੇ ਇੱਕ ਅੰਤਰਰਾਜੀ ਜਾਅਲੀ ਕਰੰਸੀ ਗਰੋਹ ਦਾ ਪਰਦਾਫਾਸ਼ ਕੀਤਾ ਤੇ ਕਰੀਬ ਉਹਨਾਂ ਕੋਲੋਂ ਦਸ ਕਰੋੜ ਰੁਪਏ ਦੇ ਜਾਅਲੀ ਅਤੇ ਬੰਦ ਹੋਏ ਕਰੰਸੀ ਦੇ ਨੋਟ ਜ਼ਬਤ ਕੀਤੇ ਨੇ। ਅ, ਮੋਹਾਲੀ ਪੁਲਿਸ ਨੂੰ ਇੱਕ ਸੂਹ ਮਿਲੀ ਸੀ ਅੰਤਰਰਾਜੀ ਜਾਅਲੀ ਕਰੰਸੀ ਗਰੋਹ ਬਾਰੇ ਤੇ ਫਿਰ ਡੇਰਾਬੱਸੀ ਵਿਖੇ ਇੱਕ ਨਾਕਾ ਲਗਾਇਆ ਗਿਆ ਸੀ ਤੇ ਨਾਕੇ ਦੌਰਾਨ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਜ- ਜਿਹੜੇ ਅੰਤਰਰਾਜੀ ਜਾਅਲੀ ਕਰੰਸੀ ਗਰੋਹ ਦੇ ਵੱਡੇ ਇਹ ਸਰਗਨੇ ਸੀ, ਉਹ ਕਾਬੂ ਆਏ ਨੇ ਤੇ ਪਰਦਾਫਾਸ਼ ਕਰਨ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਪੁਲਿਸ ਨੂੰ ਉਹਨਾਂ ਦੋਸ਼ੀਆਂ ਕੋਲੋਂ ਕਰੀਬ ਨੌਂ ਕਰੋੜ ਨੜਿਨਵੇਂ ਲੱਖ ਪੰਜ ਹਜ਼ਾਰ ਰੁਪਏ ਦੀ ਜਾਅਲੀ ਅਤੇ ਬੰਦ ਕੀਤੀ ਗਈ ਕਰੰਸੀ ਬਰਾਮਦ ਕੀਤੀ ਗਈ ਹੈ। ਇਸ ਮਸਲੇ 'ਚ ਅੱਜ ਸਪੈਸ਼ਲ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਮੋਹਾਲੀ ਦੇ ਐਸਐਸਪੀ ਹਰਮਨਦੀਪ ਸਿੰਘ ਹਾਂਸ ਵੱਲੋਂ, ਜਿਹਦੇ 'ਚ ਉਹਨਾਂ ਨੇ ਦੱਸ- ਦੱਸਿਆ ਕਿ ਕਾਰਵਾਈ ਦੌਰਾਨ ਦੋ ਵਿਅਕਤੀਆਂ ਨੂੰ ਵੀ ਗ- ਕਾਬੂ ਕੀਤਾ। ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਸਰਗਨੇ ਜਾਂ ਉਹਨਾਂ ਦੇ ਗੁਰਗੇ, ਉਹਨਾਂ ਦੀ ਪਛਾਣ ਸਚਨ ਵਾਸੀ ਭਾਰਤ ਨਗਰ ਪਿਹੋਵਾ ਕੁਰੂਕਸ਼ੇਤਰ ਵਜੋਂ ਹੋਈ ਹੈ ਤੇ ਇੱਕ ਗੁਰਦੀਪ ਸਿੰਘ ਵਾਸੀ ਗੁਰਦੇਵ ਨਗਰ ਕੁਰੂਕਸ਼ੇਤਰ ਵਜੋਂ ਹੋਈ ਹੈ। ਇਹਦੇ 'ਚ ਐਸਐਸਪੀ ਮੋਹਾਲੀ ਨੇ ਦੱਸਿਆ ਕਿ ਜਿਹੜੀ ਜਾਅਲੀ ਕਰੰਸੀ ਅਪਰਾਧ ਵਿੱਚ ਸ਼ਾਮਲ ਇੱਕ ਅੰਤਰਰਾਜੀ ਸਿੰਡੀਕੇਟ ਨਾਲ ਦੋ ਜੁੜੇ ਸ਼ੱਕੀ ਲੋਕਾਂ ਦੀ ਗਤੀਵਿਧੀਆਂ ਬਾਰੇ ਇੱਕ ਸੂਹ ਮਿਲੀ ਸੀ, ਜਿਸ ਤੋਂ ਬਾਅਦ ਮੌਕੇ ਤੇ ਤੁਰੰਤ ਕਾਰ- ਕਾਰਵਾਈ ਕਰਦੇ ਐਸਪੀ ਦਿਹਾਤੀ ਨੇ ਮਨਪ੍ਰੀਤ ਸਿੰਘ ਅਤੇ ਡੀਐਸਪੀ ਵਿਕਰਮਜੀਤ ਸਿੰਘ ਬਰਾੜ ਦੀ ਨਿਗਰਾਨੀ ਹੇਠ ਵਿਸ਼ੇਸ਼ ਟੀਮਾਂ ਦਾ ਗਠਨ ਕੀਤਾ ਗਿਆ, ਜਿਸ ਦੇ ਚੱਲਦਿਆਂ ਫਿਰ ਇੰਸਪੈਕਟਰ ਸੁਮਿਤ ਮੋਰ ਨੇ ਐਸਐਚਓ ਡੇਰਾਬੱਸੀ ਤੇ inspector Malkit Singh incharge anti narcotic cell, ਇਹਨਾਂ ਨੇ ਫਿਰ ਟੀਮਾਂ ਨੇ ਪੁਰਾਣਾ ਅੰਬਾਲਾ ਕਾਲਕਾ ਹਾਈਵੇ ਦੇ ਉੱਤੇ ਘੱਗਰ ਪੁਲ ਤੇ ਅ, ਇੱਕ ਨਾਕਾ ਲਾਇਆ ਸੀ ਤੇ ਸ਼ੱਕੀਆਂ ਨੂੰ ਇੱਕ ਚਿੱਟੇ ਰੰਗ ਦੀ ਸਕਾਰਪੀਓ, ਜਿਹਦਾ ਨੰਬਰ ਸੀ ਐਚ ਆਰ ਇਕਤਾਲੀ ਐਮ ਉਣਹੱਤਰ ਚੁਹੱਤਰ, ਇਹਨਾਂ ਜਦੋਂ ਰੋਕਿਆ ਗਿਆ ਤੇ ਫਿਰ ਉਹਦੇ 'ਚ ਵੱਡੀ ਜਿਹੜੀ ਆ ਬ- ਜਿਹੜੀ ਬਰਾਮਦੀ ਜਿਹੜੀ ਆ ਪੈਸਿਆਂ ਦੀ ਹੋਈ ਆ, ਜਿਸ ਨਾਲ ਇਹਦੇ 'ਚ ਕਰੀਬ ਦੱਸਿਆ ਜਾ ਰਿਹਾ ਕਿ ਅ, ਨ- ਕਰੀਬ ਜਿਹੜੀ ਬੰਦ ਹੋਈ ਵੀ ਜਿਹੜੀ ਕਰੰਸੀ ਉਹ ਵੀ ਮਿਲੀ ਆ ਤੇ ਨਾਲ ਡੁਪਲੀਕੇਟ ਜਿਹੜੀ ਆ ਕਰੰਸੀ ਉਹ ਵੀ ਮਿਲੀ ਆ, ਜਿਹਦੇ 'ਚ ਮੂਲ ਰੂਪ ਜਿਹੜੀ ਕਰੰਸੀ ਬਰਾ- ਬਰਾਮਦ ਹੋਈ ਉਹਦੇ 'ਚ ਪੁਰਾਣੇ ਹਜ਼ਾਰ ਦੇ ਨੋਟਾਂ ਵਿੱਚ ਕਰੀਬ ਸੱਤ ਲੱਖ ਬਤਾਲੀ ਹਜ਼ਾਰ ਰੁਪਏ, ਪੁਰਾਣੇ ਜਿਹੜੇ ਬੰਦ ਹੋ ਚੁੱਕੇ ਨੇ ਦੋ ਹਜ਼ਾਰ ਨੋਟਾਂ ਦੇ ਵਿੱਚ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਅਤੇ ਨਵੇਂ ਪੰਜ ਸੌ ਦੇ ਨੋਟਾਂ ਦੇ ਵਿੱਚ ਤੇਰਾਂ ਹਜ਼ਾਰ ਰੁਪਏ ਜਿਹੜੇ ਬਰਾਮਦ ਹੋਏ ਨੇ। ਕੁੱਲ ਇਹ ਜਿਹੜੀ ਕਰੰਸੀ ਆ ਇਹ ਕਰੀਬ ਗਿਆਰਾਂ ਲੱਖ ਬਣ ਜਾਂਦੀ ਹੈਗੀ ਆ। ਤੇ ਜਿਹੜੀ ਨਕਲੀ ਤੇ ਡੁਪਲੀਕੇਟ ਜਾਂ ਫਿਲਮੀ ਸ਼ੂਟਿੰਗ ਕਰੰਸੀ ਜਿਹੜੀ ਇਹਨਾਂ ਨੂੰ ਪੁਲਿਸ ਨੂੰ ਬਰਾਮਦ ਹੋਈ ਆ, ਉਹਦੇ 'ਚ ਪੁਰਾਣੇ ਇੱਕ ਹਜ਼ਾਰ ਨੋਟਾਂ ਦੇ ਕਰੀਬ ਅੱਸੀ ਬੰਡਲ, ਲਗਭਗ ਅੱਸੀ ਲੱਖ ਰੁਪਈਏ, ਤੇ ਨਵੇਂ ਪੰਜ ਸੌ ਰੁਪਏ ਦੇ ਨੋਟਾਂ ਦੇ ਸੱਠ ਬੰਡਲ, ਜੋ ਲਗਭਗ ਤੀਹ ਲੱਖ ਰੁਪਏ ਬਣ ਜਾਂਦੇ ਨੇ, ਔਰ ਇਸੇ ਤਰ੍ਹਾਂ ਹੀ ਦੋ ਹਜ਼ਾਰ ਰੁਪਏ ਦੇ ਨੋਟਾਂ ਦੇ ਕਰੀਬ ਚਾਰ ਸੌ ਉਨਤਾਲੀ ਬੰਡਲ, ਜੋ ਕਰੀਬ ਅੱਠ ਕਰੋੜ ਅਠੱਤਰ ਲੱਖ ਰੁਪਏ ਬਣ ਜਾਂਦੇ ਨੇ। ਤੇ ਕੁੱਲ ਜਿਹੜੀ ਨਕਲੀ ਜਾਂ ਡੁਪਲੀਕੇਸੀ ਕਰੰਸੀ ਜਿਹਨੂੰ ਕਹਿ ਸਕਦੇ ਨੇ, ਉਹ ਗਿਣਤੀ ਰੁਪਏ ਨੌ ਕਰੋੜ ਅਠਾਸੀ ਲੱਖ ਰੁਪਏ ਦੀ ਇਹ ਧੋਖਾਧੜੀ ਜਿਹੜੀ ਸਾਹਮਣੇ ਆਈ ਹੈ। ਐਸਐਸਪੀ ਨੇ ਵੀ ਦੱਸਿਆ ਕਿ ਮੁਲਜ਼ਮਾਂ ਤੋਂ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਉਹ ਲੋਕਾਂ ਨੂੰ ਧੋਖਾ ਦੇਣ ਲਈ ਬੰਡਲਾਂ ਦੇ ਬਾਹਰ ਅਸਲੀ ਨੋਟ ਰੱਖਦੇ ਸਨ, ਜਦੋਂ ਕਿ ਅੰਦਰ ਨਕਲੀ ਨੋਟ ਭਰ ਦਿੰਦੇ ਸਨ। ਉਹਨਾਂ ਨੇ ਪੰਜਾਬ ਅਤੇ ਗਵਾਂਢੀ ਰਾਜਾਂ ਵਿੱਚ ਕਈ ਲੋਕਾਂ ਨਾਲ ਧੋਖਾਧੜੀ ਕੀਤੀ ਹੈ ਤੇ ਧੋਖਾਧੜੀ ਅਤੇ ਨਕਲੀ ਕਰੰਸੀ ਦੇ ਪਹਿਲਾਂ ਵੀ ਉਹ ਕਈ ਮਾਮਲਿਆਂ ਦੇ ਵਿੱਚ ਸ਼ਮੂਲੀਅਤ ਦਰਜ ਨੇ। ਇਹਨਾਂ ਦਾ ਅਪਰਾਧਿਕ ਪਿਛੋਕੜ ਹੈ। ਵੀਹ ਸੌ ਤੇਈ ਵਿੱਚ ਵੀ ਮੋਹਾਲੀ ਦੇ ਇੱਕ ਨਿਵਾਸੀ ਤੋਂ ਸੱਤ ਕਰੋੜ ਰੁਪਏ ਦੀ ਧੋਖਾਧੜੀ ਦੇ ਸਬੰਧ 'ਚ ਆਈਪੀਸੀ ਦੀ ਧਾਰਾ ਚਾਰ ਸੌ ਛੇ, ਚਾਰ ਸੌ ਵੀਹ ਅਤੇ ਇੱਕ ਸੌ ਵੀਹ ਬੀ ਤਹਿਤ ਐਫ ਆਈ ਆਰ ਨੰਬਰ ਦੋ ਸੌ ਅਠਤਾਲੀ ਮਿਤੀ ਇੱਕ ਅਕਤੂਬਰ ਵੀਹ ਸੌ ਪੱਚੀ ਨੂੰ ਵੀ ਮੋਹਾਲੀ ਵਿੱਚ ਉਹਨਾਂ ਖਿਲਾਫ ਦਰਜ ਹੈ ਤੇ ਉਹਨਾਂ ਵਿਰੁੱਧ ਰਾਜਸਥਾਨ ਅਤੇ ਹੋਰ ਸੂਬਿਆਂ ਵਿੱਚ ਵੀ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਨੇ ਦਰਜ ਕੀਤੇ ਗਏ ਨੇ। ਹੁਣ ਜਿਹੜੀ ਅੱਜ ਮੋਹਾਲੀ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਉਹਦੇ 'ਚ ਉਹਨਾਂ ਹੁਣ ਪੁਲਿਸ ਸਟੇਸ਼ਨ ਡੇਰਾਬੱਸੀ ਵਿਖੇ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਤਿੰਨ ਸੌ ਅਠਾਰਾਂ ਚਾਰ, ਇੱਕ ਸੌ ਅਠੱਤਰ, ਇੱਕ ਸੌ ਉਨਾਸੀ, ਅੱਸੀ ਅਤੇ ਇੱਕ ਸੌ ਬਿਆਸੀ ਤਹਿਤ ਮੁਕੱਦਮਾ ਦਰਜ ਕਰ ਲਿਆ। ਪੁਲਿਸ ਨੇ ਵੀ ਦਾਅਵਾ ਕੀਤਾ ਕਿ ਜਾਂਚ ਜਾਰੀ ਹੈ ਤੇ ਹੋਰ ਗ੍ਰਿਫਤਾਰੀਆਂ ਦੀ ਵੀ ਹੋਣ ਦੀ ਪੂਰੀ ਪੂਰੀ ਸੰਭਾਵਨਾ ਵਾ। ਜੀ।
ਇਹਦੇ ਵਿਚਾਲੇ ਜੇ ਗੱਲ ਕਰੀਏ ਕਿ ਇੱਕ ਮੁਲਜ਼ਮ ਜਿਹੜਾ ਹੈਗਾ ਕੁਰੂਕਸ਼ੇਤਰ ਤੋਂ ਹੈ, ਦੂਜਾ ਜਿਹੜਾ ਮੁਲਜ਼ਮ ਹੈ ਉਹ ਭੇਵੇ ਤੋਂ ਹੈ। ਕੀ ਜਿਹੜੇ ਡੇਰਾਬੱਸੀ ਆ ਕੇ ਪੰਜਾਬ ਚ ਆ ਕੇ ਇਹਨਾਂ ਨੇ ਇਹ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ, ਕੀ ਇਹਨਾਂ ਦੀ ਤਾਰਾਂ ਕਿਤੇ ਹੋਰ ਵੀ ਜੁੜੀਆਂ ਹੋ ਸਕਦੀਆਂ ਨੇ?
ਬਿਲਕੁਲ ਲਾਜ਼ਮੀ ਤੌਰ ਤੇ, ਕਿਉਂਕਿ ਪੰਜਾਬ ਨੂੰ ਉਹ ਆ ਰਹੇ ਸੀ, ਪੰਜਾਬ ਤੋਂ ਰਸਤਾ ਰਾਜਸਥਾਨ ਨੂੰ ਵੀ ਨਿਕਲ ਜਾਂਦਾ, ਜੰਮੂ ਕਸ਼ਮੀਰ ਨੂੰ ਵੀ ਨਿਕਲ ਜਾਂਦਾ, ਹਰਿਆਣੇ ਨੂੰ ਵੀ ਨਿਕਲ ਜਾਂਦਾ, ਹਿਮਾਚਲ ਨੂੰ ਵੀ ਨਿਕਲ ਜਾਂਦਾ ਨਾ ਰਸਤਾ। ਹੁਣ ਇਹਨਾਂ ਦੇ ਇਸੇ ਕਰਕੇ ਪੁਲਿਸ ਦੀ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹ ਹੋਰ ਇਸ ਗਰੋਹ ਦੇ ਵਿੱਚ ਕਿਹੜੇ ਕਿਹੜੇ ਲੋਕ ਸ਼ਾਮਲ ਨੇ, ਇਹਨਾਂ ਦਾ ਮੇਨ ਜਿਹੜਾ ਸੈਂਟਰ ਕਿਹੜਾ ਤੇ ਕਿੰਨੇ ਲੋਕ ਇਹਨਾਂ ਵਾਸਤੇ ਕੰਮ ਕਰਦੇ ਨੇ ਤੇ ਪਹਿਲਾਂ ਕਿੰਨੇ ਲੋਕਾਂ ਨੇ ਠੱਗੀ ਮਾਰੀ ਸੀ ਤੇ ਇਹ ਜਿਹੜੀ ਅਮਾਉਂਟ ਇਹ ਕਿੱਥੇ ਲੈ ਕੇ ਜਾਣੀ ਸੀ, ਜਿਹੜੀ ਕਰੀਬ ਦਸ ਕਰੋੜ ਰੁਪਈਏ ਤੁਸੀਂ ਲਾ ਲਓ, ਨੌ ਇਸ਼ਾਰੀਆ ਪਚਾਨਵੇਂ ਕਰੋੜ ਰੁਪਈਆ, ਮੋਟੇ ਰੂਪ 'ਚ ਦਸ ਕਰੋੜ ਰੁਪਏ ਆਪਾਂ ਕਹਿ ਲਈਏ। ਤੇ ਜਿਹੜੇ ਜਾਅਲੀ ਨੋਟ ਨੇ ਕਿੱਥੋਂ ਆਏ ਤੇ ਕਿੱਥੇ ਜਾਣੇ ਸੀ, ਇਹ ਸਭ ਤੋਂ ਵੱਡੀ ਗੱਲ। ਹੁਣ ਦੇਖੋ, ਜਿਹੜਾ ਕੋਈ ਬੰਦਾ ਦਿਹਾੜੀਦਾਰ ਆ, ਜਿਹੜਾ ਹਨੇਰੇ ਸਵੇਰੇ ਕਿਤੇ ਜਾਂਦਾ, ਉਹਨੂੰ ਨਕਲੀ ਪੰਜ ਸੌ ਦਾ ਜਾਂ ਨੋਟ ਮਿਲ ਗਿਆ ਤੇ ਉਹਦੀ ਤੇ ਦਿਹਾੜੀ ਮਾਰੀ ਗਈ। ਜਾਂ ਗਰੀਬ ਜਿਹੜਾ ਬੰਦਾ ਵਾ, ਜਿਹਦੇ ਗਰੀਬ ਕੋਲ ਪੰਜ ਸੌ ਰੁਪਈਏ ਵੀ ਅੱਜ ਦੀ ਤਰੀਕ 'ਚ ਬਹੁਤ ਜ਼ਿਆਦਾ ਹੀ ਕੀਮਤ ਆ, ਅਗਰ ਉਹਨੂੰ ਪੰਜ ਸੌ ਰੁਪਏ ਦੇ ਜਾਅਲੀ ਨੋਟ ਮਿਲ ਗਿਆ, ਨਾ ਕਿਸੇ ਨੇ ਵਾਪਸ ਲੈਣਾ, ਜੇ ਵਾਪਸ ਮੁੜ ਜਾਊ ਉਹ ਕਹੂਗਾ ਕਿ ਮੇਰੇ ਕੋਲ ਵੀ ਤੇ ਆਇਆ ਹੀ ਆ ਉਹ।
ਜੀ
ਫਿਰ ਇਹ ਜਿਹੜੇ ਲੋਕ, ਜਿਹੜੇ ਗਰੀਬ ਲੋਕ ਨੇ, ਉਹਨਾਂ ਵਾਸਤੇ ਤੇ ਬਹੁਤ ਆ।
ਅਮੀਰ ਤੇ ਪੰਜ ਸੌ ਰੁਪਈਆ, ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਵੀ ਝੱਲ ਲੂਗਾ, ਲੇਕਿਨ ਜਿਹੜੇ ਵਿਚਾਰੇ ਦਿਹਾੜੀਦਾਰ ਮਾਤੜ ਮਾਤੜ ਲੋਕ ਨੇ, ਉਹਨਾਂ ਵਾਸਤੇ ਤੇ ਇਹ ਕਈ ਠੱਗੀਆਂ ਮਾਰਦੇ ਹੋਣਗੇ। ਜਾਂ ਇਹ ਕਿੱਥੇ ਕੀ ਕਈ ਵੇਲੇ ਤੁਸੀਂ ਪੈਸੇ ਏਟੀਐਮ ਚੋਂ ਕੱਢੋ, ਉੱਥੋਂ ਨਕਲੀ ਨਿਕਲ ਨੋਟ ਨਿਕਲ ਆਉਂਦੇ, ਬੈਂਕ 'ਚ ਜਾਓ ਕਿ ਨਕਲੀ ਨਿਕਲਿਆ, ਉਹ ਪਾੜ ਕੇ ਸੁੱਟ ਦਿੰਦੇ ਹੈਗੇ ਨੇ। ਇਸ ਕਰਕੇ ਇਹ ਬਹੁਤ ਵੱਡਾ ਜਿਹੜਾ ਵਾ ਇਹ ਸਕੈਮ ਆ। ਹਾਲਾਂਕਿ ਜਦੋਂ ਦੇਸ਼ ਦੇ ਅੰਦਰ ਦੋ ਹਜ਼ਾਰ ਦੇ ਨੋਟ ਬੰਦ ਕੀਤੇ ਸੀ ਤੇ ਕਿਹਾ ਸੀ ਕਿ ਹੁਣ ਚਿੱਪ ਵਾਲੇ ਨੋਟ ਆ ਗਏ ਨੇ, ਉਦੋਂ ਭਾਰਤ ਸਰਕਾਰ ਨੇ ਬਹੁਤ ਵੱਡਾ ਦਾਅਵਾ ਕੀਤਾ ਸੀ। ਔਰ ਦੇਖੋ ਹਾਲੇ ਵੀ ਹਜ਼ਾਰ ਦੇ ਨੋਟ ਪਏ ਨੇ, ਦੋ ਹਜ਼ਾਰ ਦੇ ਨੋਟ ਪਏ ਨੇ। ਤੇ ਉਹ ਹੁਣ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਇੰਡੀਆ ਦੇ ਵਿੱਚ ਹਾਲੇ ਵੀ ਜਿਹੜੀ ਜਾਅਲੀ ਕਰੰਸੀ ਆ ਉਹ ਕਿੰਨੀ ਛਾਪੀ ਜਾ ਰਹੀ ਆ ਤੇ ਕਿੱਡਾ ਵੱਡਾ ਗੋਰਖ ਧੰਦਾ। ਹਾਲਾਂਕਿ ਉਦੋਂ ਬਹੁਤ ਵੱਡੇ ਵੱਡੇ ਚੈਨਲ ਨੇ ਕਿਹਾ ਸੀ ਕਿ ਚਿੱਪ ਵਾਲੇ ਨੋਟ ਨੇ, ਪਤਾ ਲੱਗ ਜੂਗਾ, ਜੇ ਧਰਤੀ ਹੇਠਾਂ ਵੀ ਦੱਬੇ ਹੋਣਗੇ ਤਦ ਵੀ ਪਤਾ ਲੱਗ ਜੂਗਾ। ਲੇਕਿਨ ਫਿਲਹਾਲ ਦੇਖੋ ਕਿ ਪੰਜਾਬ ਪੁਲਿਸ ਨੇ ਦਸ ਕਰੋੜ ਰੁਪਏ ਦੀ ਜਾਅਲੀ ਕਰੰਸੀ ਬਰਾਮਦ ਕੀਤੀ ਹੈਗੀ ਹੈ ਤੇ ਇਹ ਕਿੱਥੇ ਛਪੀ ਹੈ। ਹੁਣ ਸਭ ਤੋਂ ਵੱਡੀ ਗੱਲ ਆ, ਪੁਲਿਸ ਇਸ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੀ ਨਾ ਕਿ ਜਿਹੜੇ ਬੰਦੇ ਫੜੇ ਗਏ ਨੇ ਹਰਿਆਣੇ ਦੇ ਦੋ ਜਾਣੇ, ਇਹ ਕਿੱਥੋਂ ਲੈ ਕੇ ਆਏ ਨੇ, ਇਹ ਮਸ਼ੀਨ ਕਿੱਥੇ ਲੱਗੀ ਸੀ ਨਾ, ਛਾਪਾ ਕਿੱਥੇ ਲੱਗਾ ਸੀ।
ਜੀ
ਇਸ ਕਰਕੇ ਸਭ ਤੋਂ ਵੱਡੀ ਗੱਲ ਉੱਥੋਂ ਤੱਕ ਜਾਣਗੇ, ਤਹਿ ਤੱਕ ਜਾਣਗੇ ਕਿ ਨੋਟ ਜਿੱਥੋਂ ਇਹ ਛਾਪ ਲੈ ਕੇ ਆਏ ਨੇ ਜਾਂ ਜਿੱਥੇ ਇਹਨਾਂ ਲੈ ਕੇ ਜਾਣਾ ਸੀ, ਉਹ ਟਿਕਾਣੇ ਵੀ ਤਾਂ ਪੁਲਿਸ ਲੱਭੂਗੀ ਨਾ ਕਿ ਹੁਣ ਤੱਕ ਇਹ ਇਹਨਾਂ ਦਾ ਜਿਹੜਾ ਸਰਗਨਾ, ਜਿਹੜਾ ਗਰੋਹ ਆ, ਕਿੰਨੇ ਨੋਟ ਪਹਿਲਾਂ ਜਾਅਲੀ ਛਾਪ ਚੁੱਕਾ ਤੇ ਕਿੰਨਿਆਂ ਦੇ ਨਾਲ ਧੋਖਾਧੜੀ ਕਰ ਚੁੱਕਾ ਹੈਗਾ। ਇਹ ਸਭ ਤੋਂ ਵੱਡਾ ਵਾ ਕਿ ਇਹ ਕਿੱਥੇ ਜਾਅਲੀ ਨੋਟ ਬਣਾਉਣ ਵਾਲੀਆਂ ਮਸ਼ੀਨਾਂ ਕਿੱਥੇ ਲੱਗੀਆਂ, ਕਿਸੇ ਦੇ ਘਰ ਲੱਗੀਆਂ ਨੇ, ਉਹ ਸਾਰੀ ਹੁਣ ਪੜਤਾਲ ਹੋਏਗੀ। ਤੇ ਇਹ ਕਿੰਨੇ ਚਿਰ ਤੋਂ, ਹਾਲਾਂਕਿ ਪੁਲਿਸ ਤੇ ਕਹਿ ਰਹੀ ਕਿ ਇਹਨਾਂ ਦਾ ਪਿਛੋਕੜ ਅਪਰਾਧਿਕ ਆ, ਲੇਕਿਨ ਸਵਾਲ ਹੈ ਕਿ ਇਹ ਨੋਟ ਕਿੱਥੋਂ ਛਾਪ ਕੇ ਆਏ ਨੇ ਤੇ ਕਿੱਥੇ ਜਾਣੇ ਸੀ, ਕਿੱਥੇ ਵੰਡਣ ਜਾਣਾ ਸੀ ਨਾ, ਤੇ ਕਿੱਥੋਂ ਫਿਰ ਗਾਂਹ ਹੌਲੀ ਹੌਲੀ ਡਿਸਟਰੀਬਿਊਟ ਹੋਣੇ ਸੀ। ਉਹ ਆਪਣੇ ਆਪ 'ਚ ਜਿਹੜਾ ਵੱਡਾ ਸਵਾਲ ਆ ਕਿ ਇਹ ਕਿਵੇਂ ਮਾਰਕੀਟ ਦੇ ਵਿੱਚ ਕਿਵੇਂ ਇਹ ਫੈਲਾਉਂਦੇ ਸੀ ਤੇ ਇਹਨਾਂ ਨੂੰ ਕਿੰਨਾ ਫਾਇਦਾ ਹੁੰਦਾ ਸੀ, ਉਹ ਸਾਰੀ ਹੁਣ ਇੱਕ ਜਾਂਚ ਦਾ ਵਿਸ਼ਾ ਹੈ।
ਜੀ ਸ਼ੁਕਰੀਆ।
ਧੰਨਵਾਦ।